ਸੋਲਾਂ ਸੌ ਸਤਾਨਵੇਂ ਵਿੱਚ ਕਾਲੋਕੇ, ਹੁਣ ਸ਼ੇਖੂਪੁਰਾ ਜ਼ਿਲ੍ਹਾ, ਪਾਕਿਸਤਾਨ ਵਿੱਚ ਪਿੰਡ ਵਿੱਚ ਜਨਮੇ ਕਪੂਰ ਸਿੰਘ ਇੱਕ ਜਾਟ ਸਿੱਖ ਵਿਰਕ ਪਰਿਵਾਰ ਤੋਂ ਸਨ। ਉਹਨਾਂ ਦੇ ਪਿਤਾ ਚੌਧਰੀ ਦਲੀਪ ਸਿੰਘ ਇੱਕ ਸ਼ਰਧਾਲੂ ਸਿੱਖ ਸਨ, ਜਿਨ੍ਹਾਂ ਨੇ ਉਹਨਾਂ ਵਿੱਚ ਵਿਸ਼ਵਾਸ ਅਤੇ ਹਿੰਮਤ ਦੀਆਂ ਕਦਰਾਂ ਕੀਮਤਾਂ ਪੈਦਾ ਕੀਤੀਆਂ। ਛੋਟੀ ਉਮਰ ਤੋਂ ਹੀ ਕਪੂਰ ਸਿੰਘ ਨੇ ਗੁਰਬਾਣੀ, ਸਿੱਖ ਧਰਮ ਗ੍ਰੰਥ ਯਾਦ ਕਰ ਲਈਆਂ ਅਤੇ ਮਾਰਸ਼ਲ ਆਰਟਸ ਵਿੱਚ ਸਿਖਲਾਈ ਪ੍ਰਾਪਤ ਕੀਤੀ। ਸਤਾਰਾਂ ਸੌ ਇੱਕੀ ਵਿੱਚ ਭਾਈ ਮਨੀ ਸਿੰਘ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਖੰਡੇ ਦੀ ਪਾਹੁਲ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਰਸਮੀ ਤੌਰ ਤੇ ਖਾਲਸਾ ਭਾਈਚਾਰੇ ਵਿੱਚ ਸ਼ਾਮਲ ਹੋ ਗਏ। ਅਠਾਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਮੁਗਲ ਸਾਮਰਾਜ ਦੁਆਰਾ ਸਿੱਖਾਂ ਤੇ ਤਿੱਖੇ ਅਤਿਆਚਾਰ ਹੋਏ। ਸਤਾਰਾਂ ਸੌ ਸੋਲਾਂ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖ ਭਾਈਚਾਰੇ ਨੂੰ ਲੀਡਰਸ਼ਿਪ ਦੇ ਖਲਾਅ ਦਾ ਸਾਹਮਣਾ ਕਰਨਾ ਪਿਆ। ਕਪੂਰ ਸਿੰਘ ਇੱਕ ਏਕਤਾ ਕਰਨ ਵਾਲੇ ਨੇਤਾ ਵਜੋਂ ਉੱਭਰਿਆ, ਜੋ ਆਪਣੀ ਨਿਮਰਤਾ ਅਤੇ ਰਣਨੀਤਕ ਸੂਝ ਬੂਝ ਲਈ ਜਾਣਿਆ ਜਾਂਦਾ ਸੀ। ਸਤਾਰਾਂ ਸੌ ਤੇਤੀ ਵਿੱਚ ਲਗਾਤਾਰ ਦਮਨ ਦੀ ਵਿਅਰਥਤਾ ਨੂੰ ਪਛਾਣਦੇ ਹੋਏ ਮੁਗਲ ਅਧਿਕਾਰੀਆਂ ਨੇ ਸਿੱਖਾਂ ਨੂੰ ਇੱਕ ਸੁਲ੍ਹਾ ਸਫਾਈ ਦੇ ਸੰਕੇਤ ਵਜੋਂ ਇੱਕ ਜਾਗੀਰ ਜ਼ਮੀਨ ਗ੍ਰਾਂਟ ਅਤੇ ਨਵਾਬ ਦਾ ਖਿਤਾਬ ਦਿੱਤਾ। ਖਾਲਸੇ ਨੇ ਕਪੂਰ ਸਿੰਘ ਦੇ ਨਾਮ ਤੇ ਇਸ ਪੇਸ਼ਕਸ਼ ਨੂੰ ਸਵੀਕਾਰ ਕਰ ਲਿਆ, ਜੋ ਨਵਾਬ ਕਪੂਰ ਸਿੰਘ ਵਜੋਂ ਜਾਣੇ ਜਾਣ ਲੱਗੇ। ਸੰਗਠਿਤ ਵਿਰੋਧ ਦੀ ਲੋੜ ਨੂੰ ਸਮਝਦੇ ਹੋਏ ਨਵਾਬ ਕਪੂਰ ਸਿੰਘ ਨੇ ਸਿੱਖ ਫੌਜੀ ਬਲਾਂ ਦਾ ਪੁਨਰਗਠਨ ਕੀਤਾ। ਉਸਨੇ ਦਲ ਖਾਲਸਾ ਦੀ ਸਥਾਪਨਾ ਕੀਤੀ, ਇਸ ਨੂੰ ਦੋ ਮੁੱਖ ਧੜਿਆਂ ਵਿੱਚ ਵੰਡਿਆ। ਬੁੱਢਾ ਦਲ ਧਾਰਮਿਕ ਸਥਾਨਾਂ ਦੀ ਸੁਰੱਖਿਆ ਅਤੇ ਸਿੱਖ ਸੰਸਥਾਵਾਂ ਦੇ ਪ੍ਰਸ਼ਾਸਨ ਲਈ ਜ਼ਿੰਮੇਵਾਰ ਬਜ਼ੁਰਗ ਯੋਧਿਆਂ ਤੋਂ ਬਣਿਆ। ਤਰੁਣਾ ਦਲ ਨੌਜਵਾਨ ਯੋਧਿਆਂ ਤੋਂ ਬਣਿਆ, ਜਿਨ੍ਹਾਂ ਨੂੰ ਹਮਲਾਵਰ ਫੌਜੀ ਕਾਰਵਾਈਆਂ ਦਾ ਕੰਮ ਸੌਂਪਿਆ ਗਿਆ। ਤਰੁਣਾ ਦਲ ਦੀ ਵੱਧਦੀ ਤਾਕਤ ਦਾ ਪ੍ਰਬੰਧਨ ਕਰਨ ਲਈ ਕਪੂਰ ਸਿੰਘ ਨੇ ਇਸ ਨੂੰ ਹੋਰ ਛੋਟੀਆਂ ਇਕਾਈਆਂ ਵਿੱਚ ਵੰਡ ਦਿੱਤਾ। ਹਰ ਇੱਕ ਬਾਰਾਂ ਮਿਸਲਾਂ ਪ੍ਰਭੂ ਸੱਤਾ ਸੰਪੰਨ ਸਿੱਖ ਸੰਘ ਬਣਨ ਵਾਲੇ ਕੇਂਦਰ ਦਾ ਗਠਨ ਕਰਦਾ ਸੀ। ਨਵਾਬ ਕਪੂਰ ਸਿੰਘ ਨੇ ਮੁਗਲ ਫੌਜਾਂ ਵਿਰੁੱਧ ਕਈ ਸਫਲ ਮੁਹਿੰਮਾਂ ਦੀ ਅਗਵਾਈ ਕੀਤੀ, ਜਿਨ੍ਹਾਂ ਵਿੱਚ ਸ਼ਾਮਲ ਹਨ ਠੀਕਰੀਵਾਲਾ ਦੀ ਲੜਾਈ ਸਤਾਰਾਂ ਸੌ ਇਕੱਤੀ, ਸੁਨਾਮ ਦੀ ਲੜਾਈ ਸਤਾਰਾਂ ਸੌ ਪੈਂਤੀ, ਸਰਹਿੰਦ ਦੀ ਲੜਾਈ ਸਤਾਰਾਂ ਸੌ ਪੈਂਤੀ, ਬਾਸਰਕੇ ਦੀ ਲੜਾਈ ਸਤਾਰਾਂ ਸੌ ਛੱਤੀ, ਅੰਮ੍ਰਿਤਸਰ ਦੀ ਲੜਾਈ ਸਤਾਰਾਂ ਸੌ ਅਠੱਤੀ, ਕਾਨੂੰਵਾਨ ਦੀ ਲੜਾਈ ਸਤਾਰਾਂ ਸੌ ਛਿਆਲੀ। ਇਹਨਾਂ ਜਿੱਤਾਂ ਨੇ ਨਾ ਸਿਰਫ ਸਿੱਖਾਂ ਦਾ ਮਨੋਬਲ ਵਧਾਇਆ, ਸਗੋਂ ਇਸ ਖੇਤਰ ਵਿੱਚ ਉਹਨਾਂ ਦੀ ਫੌਜੀ ਤਾਕਤ ਵੀ ਸਥਾਪਿਤ ਕੀਤੀ। ਸਤਾਰਾਂ ਸੌ ਅਠਤਾਲੀ ਵਿੱਚ ਸਰਬੱਤ ਖਾਲਸਾ ਸਿੱਖ ਭਾਈਚਾਰੇ ਦਾ ਇੱਕ ਦੋ ਸਾਲਾ ਇਕੱਠ ਦੌਰਾਨ ਨਵਾਬ ਕਪੂਰ ਸਿੰਘ ਨੇ ਆਪਣੀ ਵੱਧਦੀ ਉਮਰ ਨੂੰ ਸਵੀਕਾਰ ਕਰਦੇ ਹੋਏ ਜੱਸਾ ਸਿੰਘ ਆਹਲੂਵਾਲੀਆ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਇਸ ਨਵੀਂ ਅਗਵਾਈ ਹੇਠ ਸਿੱਖ ਸੰਘ ਵੱਧਦਾ ਫੁੱਲਦਾ ਰਿਹਾ। ਨਵਾਬ ਕਪੂਰ ਸਿੰਘ ਦਾ ਨੌਂ ਅਕਤੂਬਰ ਸਤਾਰਾਂ ਸੌ ਤਰਵੰਜਾ ਨੂੰ ਅੰਮ੍ਰਿਤਸਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦੀ ਵਿਰਾਸਤ ਉਹਨਾਂ ਦੀ ਦੂਰਦਰਸ਼ੀ ਅਗਵਾਈ ਅਤੇ ਸਿੱਖ ਉਦੇਸ਼ ਪ੍ਰਤੀ ਅਟੁੱਟ ਵਚਨਬੱਧਤਾ ਦੇ ਪ੍ਰਮਾਣ ਵਜੋਂ ਕਾਇਮ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।